ਦੋਸਤੋ, ਹੁਣੇ ਹੁਣੇ ਸ਼ੰਭੂ ਬਾਰਡਰ ਤੋਂ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੂੰ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਦਿੱਲੀ ਜਾ ਰਹੇ ਕਿਸਾਨਾਂ ਨੇ ਕਿਵੇਂ ਸ਼ੰਭੂ ਬਾਰਡਰ ਤੇ ਲੱਗੇ ਬੈਰੀਗੇਟਾਂ ਨੂੰ ਤੋੜ-ਤੋੜ ਸੁੱਟ ਦਿੱਤਾ ਹੈ। ਪੰਜਾਬ ਦੇ ਕਿਸਾਨਾਂ ਨੇ ਬੈਰੀਗੇਟਾਂ ਨੂੰ ਚੁੱਕ-ਚੁੱਕ ਕੇ ਨਦੀ ਦੇ ਵਿੱਚ ਸੁੱਟ ਦਿੱਤਾ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤਰ੍ਹਾਂ ਕਿਸਾਨ ਵੱਡੇ ਹੌਸਲੇ ਦੇ ਨਾਲ ਦਿੱਲੀ ਵੱਲ ਨੂੰ ਵਧਦੇ ਹੀ ਜਾ ਰਹੇ ਹਨ, ਪਰ ਦੂਸਰੇ ਪਾਸੇ ਸਰਕਾਰ ਵੀ ਕਿਸਾਨਾਂ ਨੂੰ ਰੋਕਣ ਦੇ ਲਈ ਪੂਰਾ ਜ਼ੋਰ ਲਗਾ ਰਹੀ ਹੈ। ਕਦੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ ਅਤੇ ਕਦੇ ਸੜਕਾਂ ਦੇ ਉੱਪਰ ਟਰੈਕਟਰਾਂ ਨੂੰ ਰੋਕਣ ਦੇ ਲਈ ਮੇਖਾਂ ਵੀ ਰੱਖੀਆਂ ਜਾ ਰਹੀਆਂ ਹਨ, ਪਰ ਕਿਸਾਨ ਸਰਕਾਰ ਦੀਆਂ ਸਾਰੀਆਂ ਸਾਜ਼ਿਸ਼ਾਂ ਨੂੰ ਫੇਲ ਕਰਦੇ ਹੋਏ ਦਿੱਲੀ ਵੱਲ ਨੂੰ ਵਧਦੇ ਹੀ ਜਾ ਰਹੇ ਹਨ।
ਆਹ ਕਿਹੜੇ ਲਾਏ ਤੁਸੀਂ ਮੁੰਡੇ ਆਹ ਲਾਏ ਆ ਤੇ ਆ ਪੱਟੀ ਵੀ ਫਿਰਦੇ ਆ ਮੁੰਡੇ।
ਠੀਕ ਆ, ਵੱਡੇ ਵੱਡੇ ਟਿੱਬੇ ਚੱਕ ਤੇ ਇੱਕ ਇੱਕ ਗਾਡਰ ਧਰ ਕੇ, ਇਹ ਤਾਂ ਫੇਰ ਵੀ ਕੋਈ ਕੰਮ ਨਹੀਂ ਐ। ਨਹੀਂ ਪਤਾ ਵੀ ਟਰੈਕਟਰ ਨਹਿਰ ਵੀ ਦੀ ਵੀ ਟੱਪ ਜਾਣੇ ਇੱਥੇ। ਕਿਸਾਨ ਨੇ ਮਰਜ਼ੀ ਕਿੱਲ ਲਾ ਲਓ, ਇਹ ਟੱਪਣੇ ਤਾਂ ਉਧਰ ਹੀ ਆ।
ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨੀ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ।